ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਬਠਿੰਡੇ ਦੇ ਵਿੱਚ ਇੱਕ ਬਹੁਤ ਵੱਡਾ ਆਤੰਕੀ ਹਮਲਾ ਪਾਕਿਸਤਾਨ ਵੱਲੋਂ ਹੋ ਗਿਆ ਔਰ ਦੂਜੇ ਪਾਸੇ ਪੰਦਰਾਂ ਹੋਰ ਸ਼ਹਿਰ ਜਿਹੜੇ ਚੁਣੇ ਗਏ ਆ ਪੰਜਾਬ ਭਰ ਦੇ ਵਿੱਚ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਇੱਕ ਬਹੁਤ ਵੱਡੇ ਹਮਲੇ ਹੋ ਚੁੱਕੇ ਨੇ। ਔਰ ਪੂਰੀ ਖਬਰ ਦਾ ਤੁਹਾਨੂੰ ਅੱਜ ਇੱਕ ਵੀਡੀਓ ਦਿਖਾਵਾਂ, ਹੈਰਾਨ ਕਰ ਦੇਣ ਵਾਲੀ ਵੀਡੀਓ ਹੈ। ਪਾਕਿਸਤਾਨ ਨੂੰ ਵੀ ਇੱਕ ਨਾਕਾਮ ਕਰ ਦਿੱਤਾ ਗਿਆ ਹਿੰਦੁਸਤਾਨ ਵੱਲੋਂ। ਹਿੰਦੁਸਤਾਨ ਦੀ ਫੌਜ ਨੇ ਏਅਰ ਡਿਫੈਂਸ, ਜਿਹੜਾ ਉਹ ਇਲੈਕਟ੍ਰੋਨਿਕ ਚੀਜ਼ ਹੁੰਦੀ ਆ ਜਿਹੜੀ ਕਿ ਹਵਾਈ ਹਮਲੇ ਦੇ ਵਿੱਚ ਨਾਕਾਮ ਕਰ ਦਿੰਦੀ ਹੈ, ਉਹਨਾਂ ਪਾਕਿਸਤਾਨੀਆਂ ਦਾ ਉਹ ਏਅਰ ਡਿਫੈਂਸ ਵੀ ਉਡਾ ਦਿੱਤਾ ਗਿਆ ਭਾਰਤ ਬੰਨੀਓ, ਯਾਨੀ ਪੰਜਾਬ ਦੀ ਉਹੀ ਫੌਜ ਜਿਹਨੂੰ ਰੈਜੀਮੈਂਟ ਕਿਹਾ ਜਾਂਦਾ। ਔਰ ਦੂਜੇ ਪਾਸੇ ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਕਿਹੜੇ-ਕਿਹੜੇ ਸ਼ਹਿਰਾਂ ਨੂੰ ਟਾਰਗੇਟ ਕੀਤਾ ਗਿਆ ਜਿੱਥੇ ਸੈਨਾ ਦਾ ਹੈੱਡਕੁਆਟਰ ਬਣਿਆ ਹੁੰਦਾ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਬਿਲਕੁਲ ਤਾਜ਼ਾ ਅਪਡੇਟ ਆ ਰਹੀ ਹੈ ਕਿ ਹਿੰਦੁਸਤਾਨ ਬੰਨੀਓ ਏਅਰ ਡਿਫੈਂਸ ਨੂੰ ਯਾਨੀ ਮਾਰ ਗਿਰਾਇਆ ਗਿਆ, ਇੱਕ ਤਰ੍ਹਾਂ ਦਾ ਉਡਾ ਦਿੱਤਾ ਗਿਆ। ਜਿਹੜੇ ਏਅਰ ਡਿਫੈਂਸ ਨੇ ਪੂਰੀ ਯਾਨੀ ਸ਼ਮਤਾ ਹੁੰਦੀ ਹੈ ਉਹਦੀ ਕਿ ਜਿਹੜਾ ਕੋਈ ਟਾਰਗੇਟ ਕਰਨਾ ਹੁੰਦਾ, ਜਿਵੇਂ ਕਿਉਂਕਿ ਆਪਣਾ ਭਾਰਤੀ ਜਹਾਜ਼ ਜਾਂਦਾ ਤਾਂ ਉਹਨੂੰ ਟਾਰਗੇਟ ਕਰਨ ਵਾਸਤੇ ਏਅਰ ਡਿਫੈਂਸ ਕੰਮ ਕਰਦਾ, ਤਾਂ ਉਸ ਨੂੰ ਵੀ ਨਸਤੋ ਨਾਬੂਦ ਕੀਤਾ ਗਿਆ, ਉਸ ਨੂੰ ਵੀ ਉਡਾਇਆ ਗਿਆ। ਤਾਂ ਹੁਣ ਪੰਜਾਬ ਦੇ ਵਿੱਚ ਇੱਕ ਖਬਰ ਨੇ ਤਹਿਲਕਾ ਮਚਾ ਦਿੱਤਾ ਕਿ ਪੰਜਾਬ ਦੇ ਪੰਦਰਾਂ ਟਿਕਾਣੇ ਕਿਹੜੇ-ਕਿਹੜੇ ਜਿਨ੍ਹਾਂ ਨੂੰ ਟਾਰਗੇਟ ਕੀਤਾ ਗਿਆ। ਸੁਣੋ ਪੂਰੇ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਹਿੰਦੁਸਤਾਨ ਬੰਨੀਓ ਅੱਜ ਦੀ ਰਾਤ ਦੇ ਵਿੱਚ ਪਾਕਿਸਤਾਨ ਨੂੰ ਫਿਰ ਤੋਂ ਜਵਾਬ ਦਿੱਤਾ ਜਾ ਰਿਹਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਦ ਕਹਿ ਰਹੇ ਨੇ। ਪਹਿਲਾਂ ਇਹ ਖਬਰ ਸੁਣੋ ਕਿ ਜਿਹੜੇ ਪਾਕਿਸਤਾਨ ਵੱਲੋਂ ਪੰਦਰਾਂ ਸ਼ਹਿਰਾਂ ਨੂੰ ਕਿਹੜਿਆਂ ਨੂੰ ਟਾਰਗੇਟ ਕੀਤਾ ਗਿਆ, ਸੁਣੋ।
देर रात पंद्रह शहरों में हमले की कोशिश पाकिस्तान की तरफ से नाकाम कर दी गई है। पाकिस्तान ने पी एल फिफ्टीन मिसाइलों से भारत के पंद्रह शहरों को निशाना बनाने की कोशिश की, जिसे जो हमें रात में वीडियोज आ रहे थे जिसमें ये कहा जा रहा था कि आवाजें सुनी गई, तमाम बातें हैं, वो सब कुछ सच था और कोई पैनिक ना फैले इसलिए भारत की जो तमाम आ, सरकारें हैं वो शांत होकर के उस उसको मॉनिटर करती रही, जो राज्य सरकारें हैं वो भी देखती रही, जो अधिकारी हैं वो भी शांत रहे और उन्होंने ये कोशिश की कि कोई पैनिक क्रिएट ना होने पाए। इस वजह से ये कहा गया कि मॉक ड्रिल है, लेकिन मॉक ड्रिल के तहत ही सब लाइटें नहीं बुझाई गई थी। लाइटें इसलिए भी बुझाई गई थी क्योंकि मिसाइलें आ रही थी और उन मिसाइलों को इंटरसेप्ट करके उन्हें तबाह किया गया, उन्हें रोका गया। लेकिन उसके बाद जवाब भी दिया गया। जवाब क्या दिया गया? जवाब ये दिया गया कि लाहौर में मौजूद पाकिस्तान के एयर डिफेंस सिस्टम को तबाह कर दिया गया है। भारत सरकार ने जो प्रेस रिलीज जारी की है, पी आई बी ने जो प्रेस रिलीज जारी की, उसमें उन्होंने ये ये बात मानी है कि इसकी चर्चा थी रात से, जो सूत्रों के मुताबिक हमारे पास आ रही थी, उसको भारत सरकार ने भी एक्सेप्ट किया कि हमारे तक हमले की कोशिश की गई, उसके जवाबी कार्रवाई में हमने उनका एयर डिफेंस सिस्टम उड़ाया है।
ਯਾਨੀ ਜਿਹੜਾ ਏਅਰ ਡਿਫੈਂਸ ਉਹਨਾਂ ਦਾ ਉਡਾਇਆ ਗਿਆ, ਇੱਕ ਬਹੁਤ ਵੱਡੀ ਗੱਲ ਹੈ। ਕਹਿੰਦੇ ਉੱਥੇ ਆਪਰੇਟਰ ਹੀ ਹੈ ਨਹੀਂ ਸੀ। ਬਹੁਤ ਵੱਡੀ ਸ਼ਰਮਨਾਕ ਗੱਲ ਆ ਪਾਕਿਸਤਾਨ ਦੇ ਲਈ ਕਿ ਉੱਥੇ ਉਹਨਾਂ ਦੇ ਆਪਰੇਟਰ ਹੀ ਮੌਜੂਦ ਨਹੀਂ ਸੀ। ਜਦੋਂ ਪਾਕਿਸਤਾਨ ਦੇ ਵਿੱਚ ਲਾਹੌਰ ਦੇ ਵਿੱਚ ਯਾਨੀ ਕਿ ਏਅਰ ਡਿਫੈਂਸ ਨੂੰ ਉਡਾਇਆ ਗਿਆ, ਜਿਹੜਾ ਉਹ ਸਿਸਟਮ ਹੁੰਦਾ ਕਿ ਜਿਹੜਾ ਹਵਾਈ ਹਮਲੇ ਕਰਨ ਤੋਂ ਪਹਿਲਾਂ ਹੀ ਉਹਨੂੰ ਨਾਕਾਮ ਕਰ ਦਿੰਦਾ, ਪਰ ਉਹਨਾਂ ਦਾ ਏਅਰ ਡਿਫੈਂਸ ਉਡਾ ਦਿੱਤਾ ਗਿਆ। ਪਾਕਿਸਤਾਨ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਡਰ ਚੁੱਕਿਆ, ਯਾਨੀ ਜਿਹੜਾ ਉਹ ਹਥਿਆਰ ਸੀ ਹਵਾਈ ਹਮਲੇ ਨੂੰ ਨਾਕਾਮ ਕਰ ਦੇਣ ਵਾਲਾ। ਤਾਂ ਹੁਣ ਪੰਜਾਬ ਦੇ ਵਿੱਚ ਟਾਰਗੇਟ ਕਿਹੜੇ-ਕਿਹੜੇ ਸ਼ਹਿਰਾਂ ਨੂੰ ਕੀਤਾ ਗਿਆ ਸੀ? ਲੁਧਿਆਣੇ ਨੂੰ ਕੀਤਾ ਗਿਆ ਸੀ, ਚੰਡੀਗੜ੍ਹ ਨੂੰ ਕੀਤਾ ਗਿਆ ਸੀ, ਬਠਿੰਡੇ ਨੂੰ ਕੀਤਾ ਗਿਆ ਸੀ, ਕਪੂਰਥਲਾ ਨੂੰ ਕੀਤਾ ਗਿਆ, ਪਠਾਨਕੋਟ ਨੂੰ ਕੀਤਾ ਗਿਆ, ਹੋਰ ਕਈ ਸ਼ਹਿਰਾਂ ਨੂੰ ਵੀ ਕੀਤਾ ਗਿਆ। ਤਾਂ ਹੁਣ ਪੰਜਾਬ ਦੇ ਵਿੱਚ ਟਾਰਗੇਟ ਕਰਨ ਦਾ ਮਤਲਬ ਕੀ ਸੀ? ਕਿ ਜਿੱਥੇ ਜਿੱਥੇ ਸੈਨਾ ਦੇ ਹੈੱਡਕੁਆਟਰ ਬਣੇ ਆ ਉਹਨਾਂ ਨੂੰ ਉਡਾ ਦਿੱਤਾ ਜਾਵੇ ਤੇ ਹਿੰਦੁਸਤਾਨ ਦੀ ਜਿਹੜੀ ਫੌਜ ਹੈ ਇਹਨੂੰ ਬਹੁਤ ਵੱਡੇ ਪੱਧਰ ਤੇ ਯਾਨੀ ਬਹੁਤ ਵੱਡਾ ਭਾਰੀ ਨੁਕਸਾਨ ਕਰ ਦਿੱਤਾ ਜਾਵੇ। ਤਾਂ ਹਿੰਦੁਸਤਾਨ ਦੇ ਜਿਹੜੇ ਕੱਲ ਜਿਹੜੇ ਤੁਸੀਂ ਵੇਖੇ ਹੋਣੇ ਬੀਤੀ ਰਾਤ ਜਿਹੜਾ ਅਲਰਟ ਕੀਤਾ ਗਿਆ ਸੀ ਕਿ ਭਾਈ ਬਲੈਕ ਆਊਟ ਰਹਿਣਾ ਪੂਰੇ ਦੇਸ਼ ਦੇ ਅੰਦਰ, ਤਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਐਸੇ ਕਰਕੇ ਕੀਤਾ ਸੀ ਕਿ ਜਿਹੜੀ ਮਿਸਾਈਲ ਆਊਗੀ ਅਸੀਂ ਆਪਣੇ ਡਿਫੈਂਸ ਦੇ ਨਾਲ ਉਹਨੂੰ ਨਾਕਾਮ ਕਰ ਸਕੀਏ। ਤਾਂ ਇਸ ਕਰਕੇ ਪੰਜਾਬ ਦੇ ਲੋਕਾਂ ਨੇ, ਪੂਰੇ ਦੇਸ਼ ਭਰ ਦੇ ਲੋਕਾਂ ਨੇ ਸਾਥ ਦਿੱਤਾ, ਕਿਉਂਕਿ ਹੈੱਡ ਕੀ ਹੈ, ਮੈਂ ਅਕਸਰ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਜ਼ਿਕਰ ਕੀਤਾ ਹੈ ਕਿ ਜਿਹੜਾ ਸਾਡਾ ਪੰਜਾਬ ਹੈ, ਪੰਜਾਬ ਸਾਡਾ ਰੀੜ੍ਹ ਦੀ ਹੱਡੀ ਹੈ ਪੂਰੇ ਹਿੰਦੁਸਤਾਨ ਦੀ। ਜਿਹੜਾ ਪੰਜਾਬ ਦਾ ਦਿਲ ਕਿਹਾ ਜਾਣ ਵਾਲਾ ਲੁਧਿਆਣਾ, ਉਹਨੂੰ ਵੀ ਚੁਣਿਆ ਜਾਂਦਾ ਕਿ ਲੁਧਿਆਣੇ ਦੇ ਵਿੱਚ ਵੀ ਬੰਬਬਾਰੀ ਕੀਤੀ ਜਾਵੇ, ਪਰ ਪੂਰੇ ਪਾਕਿਸਤਾਨ ਦੇ ਮਨਸੂਬੇ ਸੀ ਜਿਹੜੇ ਉਹਨਾਂ ਨੂੰ ਨਾਕਾਮ ਕਰ ਦਿੱਤਾ ਗਿਆ ਭਾਰਤ ਦੀ ਫੌਜ ਦੇ ਦੁਆਰਾ। ਤਾਂ ਹੁਣ ਜਿਹੜੀ ਲਾਹੌਰ ਦੇ ਵਿੱਚੋਂ ਖਬਰ ਆ ਰਹੀ ਹੈ ਉਹ ਤਾਂ ਇਹੀ ਹੈ ਵੀ ਉਹਨਾਂ ਦਾ ਇਹ ਡਿਫੈਂਸ ਹੈ ਜਿਹੜਾ ਉਹਨੂੰ ਵੀ ਉਡਾ ਦਿੱਤਾ ਗਿਆ। ਤਾਂ ਪੂਰੇ ਪੰਜਾਬ ਵਾਲਿਆਂ ਨੂੰ ਸਾਡੀ ਅਪੀਲ ਹੈ ਕਿ ਇਸ ਵੀਡੀਓ ਨੂੰ ਵੱਡੇ ਪੱਧਰ ਤੇ ਸ਼ੇਅਰ ਕਰਨਾ ਤਾਂ ਕਿ ਹਰ ਪੰਜਾਬੀ ਤੱਕ ਇਹ ਜਜ਼ਬਾ ਪਹੁੰਚੇ ਸਾਡੀ ਫੌਜ ਦਾ ਕਿ ਫੌਜ ਨੇ ਉਹਨਾਂ ਨੂੰ ਬਿਲਕੁਲ ਨਾਕਾਮ ਕਰ ਦਿੱਤਾ ਗਿਆ। ਜਿਹੜੇ ਬੀਤੀ ਰਾਤ ਇਹ ਖਬਰਾਂ ਆ ਰਹੀਆਂ ਸੀ ਕਿ ਭਾਈ ਇੱਕ ਚੀਜ਼ ਉੜਦੀ ਨਜ਼ਰ ਆ ਰਹੀ ਸੀ ਵੀ ਲਾਈਟ ਵਰਗੀ ਚੀਜ਼ ਲੱਗਦੀ ਸੀ, ਪਰ ਉਹ ਚੀਜ਼ ਨਹੀਂ ਸੀ, ਦਰਅਸਲ ਉਹ ਮਿਸਾਈਲਾਂ ਹੀ ਸੀ, ਪਰ ਉਹਨਾਂ ਨੂੰ ਨਾਕਾਮ ਕਰ ਦਿੱਤਾ ਗਿਆ ਸਾਡੇ ਭਾਰਤ ਦੀ ਫੌਜ ਦੇ ਦੁਆਰਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।